ਲੋ ਬਾਈ ਜੀ, ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ JAGATJIT ਸਟਰਾ ਰੀਪਰ। ਆ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ JAGATJIT ਸਟਰਾ ਰੀਪਰ ਦੀ, ਕਿ ਇਹਦੇ ਵਿੱਚ ਖਾਸ ਖੂਬੀਆਂ ਕੀ ਹਨ ਬਾਈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਟਰ ਬਾਰ ਦੀ। ਆਹ ਦੇਖੋ ਜੀ, ਇਹਦਾ ਸਾਢੇ ਸੱਤ ਫੁੱਟ ਦਾ ਕਟਰ ਬਾਰ ਹੈ ਜੀ। ਤੁਹਾਨੂੰ ਮੈਂ ਦਿਖਾ ਰਿਹਾ ਜਾ ਰਿਹਾ, ਜਿਹੜਾ ਕਿ ਇਹਦਾ ਕਟਰ ਹੈ ਜੀ ਸਾਢੇ ਸੱਤ ਫੁੱਟ ਦਾ ਜੀ, ਜਿਹਦੇ ਵਿੱਚ ਪੰਦਰਾਂ ਫਿੰਗਰਾਂ ਹਨ ਜਿਹੜੀਆਂ ਤੁਸੀਂ ਥੱਲੇ ਚੱਲਦੀਆਂ ਹਨ। ਆਹ ਜੀ ਬਾਈ ਜੀ ਇਹਦੀਆਂ ਇਹ ਪੰਦਰਾਂ ਫਿੰਗਰਾਂ ਹਨ ਇਹਦੇ 'ਚ ਲੱਗੀਆਂ। ਸਾਢੇ ਸੱਤ ਫੁੱਟ ਕਟਰ, ਪੰਦਰਾਂ ਫਿੰਗਰਾਂ ਹੈ, ਠੀਕ ਹੈ ਜੀ। ਆਹ ਇਹਦੀ ਰੀਲ ਹੈ ਜੀ, ਔਰ ਆਹ ਦੋ ਬੈਰਿੰਗ ਦਿੱਤੇ ਗਏ ਜੀ ਇਹਦੇ ਰੀਲ ਦੀ ਐਡਜਸਟਮੈਂਟ ਵਾਸਤੇ। ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਬੈਰਿੰਗ ਜਿਹੜੇ, ਇਹ ਐਡਜਸਟਮੈਂਟ ਹੈ ਰੀਲ ਦੀ, ਠੀਕ ਹੈ ਜੀ। ਔਰ ਆਹ ਇਹਦਾ ਫਰੰਟ ਔਗਰ ਹੈ ਜੀ, ਫਰੰਟ ਔਗਰ ਜੀ। ਆਹ ਇਹਦੇ 'ਚ ਕਮਾਨੀ ਦੀ ਪੱਤੀ ਹੈ ਜੀ। ਆਹ ਦਿਖਾ ਆਹ ਤੁਸੀਂ ਦੇਖ ਰਹੇ ਹੋ JAGATJIT। ਆਹ ਇਹਦਾ ਪੱਠੀ ਪੇਂਟ ਬਾਈ ਜੀ, ਪੱਠੀ paint, powder coating, zinc painted paint ਹੈ ਜੀ। ਤੁਸੀਂ ਰੰਗ ਦੇਖ ਰਹੇ ਹੋ ਕਿੱਡਾ ਵਧੀਆ ਸਾਫ਼, ਪੂਰੀ ਹਾਈ ਕੁਆਲਿਟੀ ਦਾ ਰੰਗ ਹੈ ਜੀ। ਆਹ ਇਹਦੀ ਹੁੱਕ ਹੈ ਜੀ ਜਿਹੜੀ ਦਿਖਾ ਰਹੇ ਹਾਂ। ਔਰ ਆਹ ਜਿਹੜਾ ਜੀ ਇਹਦਾ ਗੇਅਰ ਬਾਕਸ ਬਾਕਸ ਪੂਰਾ heavy duty gear box, multi speed gear box ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਗੇਅਰ ਬਾਕਸ ਇਹਦਾ ਜੀ। ਔਰ ਆਹ ਇਹਦੀ ਐਡਜਸਟਮੈਂਟ ਹੈ ਜੀ ਗੇਅਰ ਦੀ, ਕਿ ਬੈਲਟਾਂ ਟਾਈਟ ਕਰਨ ਵਾਸਤੇ ਐਡਜਸਟਮੈਂਟ ਦਿੱਤੀ ਹੋਈ ਹੈ ਗੇਅਰ ਦੀ। ਔਰ ਜਿਹੜਾ ਉਧਰ ਵਾਲੀ ਸਾਈਡ ਹੈ ਉਹ ਵੀ ਉਧਰ ਐਡਜਸਟਮੈਂਟ ਦਿੱਤੀ ਹੋਈ ਜੀ, ਪਰ ਇੱਧਰ ਵਾਲਾ ਬੈਰਿੰਗ ਹੈ ਜਿਹੜਾ ਜੀ ਇਹ ਤੇਲ ਦੇ ਵਿੱਚ ਚੱਲਦਾ ਹੈ ਜੀ, ਔਰ ਬਾਹਰ ਸੀਲ ਲੱਗੀ ਹੋਈ ਜੀ, ਆਇਲ ਦੇ ਅੰਦਰ ਚੱਲਦਾ ਜੀ, ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਹੈ। ਦੂਜੀ ਗੱਲ ਦੇਖੋ, ਹਾਂਜੀ, ਆਹ ਫਰੰਟ ਔਗਰ ਦਾ ਸਾਈਡ ਤੋਂ ਓਪਨਿੰਗ ਵਾਲਾ ਸਿਸਟਮ ਦਿੱਤਾ ਹੈ ਜੀ, ਨਟ ਦਿੱਤੇ ਜੀ। ਕੱਲ੍ਹ ਨੂੰ ਕੋਈ ਕੰਪਲੇਂਟ ਆਉਂਦੀ ਹੈ ਤਾਂ ਜੀ ਆਪਾਂ ਨੂੰ ਰੀਲ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ ਬਾਈ ਜੀ, ਕਿ ਆਪਾਂ ਸਿੱਧਾ ਹੀ ਇਸ ਆਹ ਨਟ ਖੋਲ੍ਹ ਕੇ ਅਤੇ ਆਪਾਂ ਫਰੰਟ ਔਗਰ ਨੂੰ ਬਾਹਰ ਕੱਢ ਸਕਦੇ ਹਾਂ। ਦੂਜੀ ਗੱਲ ਜੀ, ਓਰੀਜਨਲ ਟੀ ਆਰ ਦੇ ਬਾਰੇ ਦਿੱਤੇ ਹੈ, ਬਾਹਠ ਸੌ ਛੇ ਨੰਬਰ ਵੀ ਟੀ ਆਰ ਦੇ, ਠੀਕ ਹੈ ਜੀ। ਬਾਹਠ ਸੌ ਦਸ ਨੰਬਰ ਗਾਈਡ ਡਰਮ ਜੀ। ਹਾਂ, ਆਹ ਤੁਸੀਂ ਦੋ ਸੌ ਯੂ ਸੀ ਦੋ ਸੌ ਗਿਆਰਾਂ ਟੀ ਆਰ। ਆਹ ਇਹਨਾਂ ਦਾ ਬੈਲਟਾਂ ਦਾ ਕਵਰ ਦਿੱਤਾ ਹੋਇਆ ਜੀ ਬਾਈ, ਬੈਲਟ ਉੱਪਰ ਕਵਰ ਹੈ ਜੀ।
ਹਾਂ ਬਾਈ ਜੀ ਦਾ ਡਲਾ ਸਿਸਟਮ, ਡਲਾ ਟਰੇ ਵਾਲਾ ਸਿਸਟਮ ਦਿੱਤਾ ਹੈ ਜੀ। ਕੋਈ ਵੀ ਸੌ ਗ੍ਰਾਮ ਦਾ ਜਾਂ ਦੋ ਸੌ ਗ੍ਰਾਮ ਕੋਈ ਵੀ ਇਹਦੇ ਵਿੱਚ ਡਲਾ ਆਉਂਦਾ ਤਾਂ ਟਰੇ ਆਟੋਮੈਟਿਕ ਖੁੱਲ੍ਹਦੀ ਜੀ। ਆਹ ਦੇਖੋ, ਆਹ ਦੇਖ ਲਓ ਬਾਈ ਜੀ, ਇਹਦੇ ਵਿੱਚ ਸੈਂਸਰ ਦਿੱਤਾ ਹੋਇਆ ਬਾਈ ਜੀ, ਹੋਰਨ ਵਾਸਤੇ ਸੈਂਸਰ ਦਿੱਤਾ ਹੈ ਜੀ। ਇਹ ਤਾਰ ਕਰੰਟ ਦਿੱਤਾ ਜਾਂਦਾ ਜੀ। ਔਰ ਆਹ ਇਹਦਾ ਸੁੱਚ ਦਿੱਤਾ ਹੋਇਆ ਜੀ, ਇੱਥੋਂ ਆਪਾਂ ਸੁੱਚ ਛੱਡਦੇ ਹਾਂ ਜੀ ਅਤੇ ਉਸ ਤੋਂ ਬਾਅਦ ਜਦੋਂ ਵੀ ਡਲਾ ਡਲਾ ਟਰੇ ਖੁੱਲ੍ਹਦਾ ਹੈ ਤਾਂ ਡਰਾਈਵਰ ਕੋਲੇ ਕੰਟਰੋਲ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ। ਔਰ ਜਦੋਂ ਵੀ ਕੋਈ ਖੁੱਲ੍ਹਣ ਤੋਂ ਬਾਅਦ ਡਰਾਈਵਰ ਆਪਣੇ ਕੋਲ ਹੀ ਇਹਦਾ ਕੰਟਰੋਲ ਹੈ, ਤਾਂ ਉੱਪਰ ਬੈਠਾ ਹੀ ਇਸ ਨੂੰ ਲਗਾ ਸਕਦਾ ਜੀ। ਆਹ ਦੇਖ ਲਓ ਜੀ, ਲੱਗ ਗਿਆ ਜੀ। ਆਹ ਪੂਲਰ ਸਿਸਟਮ ਦਿੱਤਾ ਹੋਇਆ ਜੀ ਬੈਰਿੰਗ ਕੱਢਣ ਵਾਸਤੇ, ਆਹ ਦਿਖਾ ਦਿੰਦੇ ਤੁਹਾਨੂੰ ਜੀ। ਆਹ ਪੂਲਰ ਸਿਸਟਮ ਹੈ ਜੀ, ਇਹ ਬੈਰਿੰਗ ਕੱਢਣ ਵਾਸਤੇ ਪੂਲਰ ਸਿਸਟਮ ਦਿੱਤਾ ਹੋਇਆ ਬਾਈ ਜੀ। ਔਰ ਪਲੇਟ ਬਾਡੀ ਜੀ, ਕਿ ਜਿਹੜਾ ਸਾਰਾ ਪਲੇਟ ਬਾਡੀ ਤਿਆਰ ਹੁੰਦਾ ਜੀ, ਸਾਰੀ ਸੀ ਐਨ ਜੀ ਮਸ਼ੀਨਾਂ ਨਾਲ ਕਟਿੰਗ ਕੀਤੀ ਹੋਈ ਬਾਈ ਜੀ ਇਹਦੀ। ਔਰ ਆਹ ਦੇਖੋ ਜੀ, ਕੋਈ ਵੈਲਡਿੰਗ ਨਹੀਂ ਬਾਈ ਜੀ, ਇੱਥੇ ਕੋਈ ਵੈਲਡਿੰਗ ਨਹੀਂ, ਠੀਕ ਹੈ ਜੀ। ਹਾਂ ਤੁਸੀਂ ਦੇਖ ਸਕਦੇ ਇੱਥੇ ਵੀ ਉਹੀ ਕੋਈ ਵੈਲਡਿੰਗ ਨਹੀਂ ਬਾਈ। ਆਹ ਦੇਖ ਆਹ ਦੇਖ ਲਓ, ਇੱਥੇ ਵੀ ਕੋਈ ਵੈਲਡਿੰਗ ਨਹੀਂ। ਸਾਰੀ ਪ੍ਰੈਸ ਦੀ ਫੋਲਡਿੰਗ ਸੀ ਐਨ ਜੀ ਮਸ਼ੀਨਾਂ ਦੀ ਸਾਰੀ ਕਟਿੰਗ ਕੀਤੀ ਹੋਈ ਹੈ ਜੀ। ਔਰ ਤੁਸੀਂ ਆਹ ਇਹਨਾਂ ਦਾ ਟੂਲ ਬਾਕਸ ਹੈ ਜੀ, ਜਿਹਦੇ ਵਿੱਚ ਆਪਾਂ ਸਮਾਨ ਸਕ ਰੱਖ ਸਕਦੇ। ਆਹ ਇਹਦੀ ਤੇਲ ਕੁੱਪੀ ਰੱਖਣ ਵਾਸਤੇ ਜੀ ਸਿਸਟਮ ਬਣਿਆ ਹੋਇਆ ਜੀ। ਆਹ ਇਹਦੇ ਟੂਲ ਦਿੱਤਾ ਹੋਇਆ ਜੀ, ਦੋਨੋਂ ਸਾਈਡ ਟੂਲ ਦਿੱਤੇ ਜੀ। ਆਹ ਦੇਖ ਲਓ, ਇੱਧਰਲੇ ਪਾਸੇ ਵੀ ਟੂਲ ਹੈ ਤਾਂ ਇੱਧਰਲੇ ਪਾਸੇ ਵੀ ਟੂਲ ਦਿੱਤਾ ਹੈ। ਔਰ ਆਹ ਇਹਦੀ ਲਾਈਟ ਦਿੱਤੀ ਹੋਈ ਹੈ ਜੀ। ਆਹ JAGATJIT ਸਟਰਾ ਰੀਪਰ ਦੀ ਬੈਕ ਸਾਈਡ ਹੈ ਜੀ। ਆਹ ਬਾਕੀ ਤੁਹਾਨੂੰ ਪਿੱਛੋਂ ਦਿਖਾ ਦਿੰਦੇ ਜੀ ਖੋਲ੍ਹ ਕੇ। ਆਹ ਦੇਖੋ ਜੀ, ਆਹ ਦੋ ਪੱਖਿਆਂ ਪੱਖਿਆਂ ਵਾਲਾ ਬਲੋਅਰ ਆ ਗਿਆ ਜੀ, ਦੋ ਪੱਖੇ ਆ ਗਏ ਜੀ ਜਿਹੜੇ ਕਿ ਆਹ ਦੇਖੋ ਜੀ, ਆਹ ਇਹਨਾਂ ਦੇ ਹੁੱਕਾਂ ਲੱਗੀਆਂ ਨੇ ਜੀ। ਮੰਨ ਲਓ ਇੱਥੇ ਹੁਣ ਬੰਦ ਹੈ ਜੀ, ਔਰ ਆਪਾਂ ਇਸ ਨੂੰ ਖੋਲ੍ਹਦੇ ਹਾਂ। ਆਹ ਦੇਖੋ, ਫੋਲਡਿੰਗ ਸਿਸਟਮ।
ਉਹ ਦੂਜੀ ਸਾਈਡ ਵਾਲਾ ਬੰਦ ਪਿਆ ਜੀ, ਆਹ ਤੁਹਾਨੂੰ ਖੋਲ੍ਹ ਕੇ ਦਿਖਾਤਾ ਜੀ। ਆ ਵੀ ਤੁਹਾਨੂੰ ਬੰਦ ਕਰਕੇ ਦਿਖਾ ਦਿੰਦੇ ਜੀ। ਇੱਕ ਤੁਹਾਨੂੰ ਹੋਰ ਚੀਜ਼ ਦਿਖਾ ਰਹੇ ਹਾਂ, ਆਹ ਦੇਖੋ ਜਿਹੜੇ ਲਪੇਟ ਵਾਲੀ ਬੱਤੀ ਹੈ ਜੀ, ਸਭ ਤੋਂ ਮੋਟੀ ਪੂਰੀ ਹੈਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹਾਂ, ਆਹ ਦੂਜੀ ਸਾਈਡ ਆ ਗਿਆ ਜੀ। ਅੱਛਾ ਜੀ, ਤੁਹਾਨੂੰ ਦਿਖਾਉਣੇ ਦਾਣੇ ਵਾਲੇ ਟਰੇ। ਆਹ ਦੇਖੋ ਜੀ, ਥੱਲੇ ਬਲੈਕ ਕਲਰ ਦੀ ਦਿਖ ਰਹੀ ਹੈ ਜੀ, ਇਹ ਦਾਣੇ ਵਾਲੀ ਟਰੇ ਹੈ ਜੀ। ਇਹਦਾ ਆਹ ਹੈਂਡਲ ਹੈ ਜੀ ਦਾਣੇ ਵਾਲੇ ਟਰੇ ਦਾ। ਆਹ ਦੇਖੋ ਜੀ, ਹੱਥ ਪਾਇਆ, ਆਹ ਦੇਖੋ ਉਹ ਦਾਣੇ ਵਾਲੀ ਟਰੇ ਤੁਹਾਨੂੰ ਪਹਿਲਾਂ ਦਿਖਾਈ ਸੀ ਜੀ। ਉਹ ਦੇਖੋ ਥੱਲੇ ਤੁਸੀਂ ਦਾਣੇ ਵਾਲੀ ਟਰੇ ਦੇਖ ਸਕਦੇ ਹੋ ਜੀ। ਔਰ ਇਸ ਨੂੰ ਖਾਲੀ ਹੋਣ ਤੋਂ ਬਾਅਦ ਫਿਰ ਇਹਦਾ ਇੱਥੇ ਲੌਕ ਲੱਗਿਆ ਹੈ ਜੀ। ਆਹ ਲੌਕ ਲੱਗ ਗਿਆ ਜੀ। ਔਰ ਇਹਦਾ ਕਵਰ ਬੈਲਟ ਆ ਗਿਆ ਜੀ। ਉਹ ਤੁਸੀਂ ਦੂਜੀ ਸਾਈਡ ਦੇਖ ਰਹੇ ਹੋ ਜੀ, ਇੱਥੇ ਕੋਈ ਜੁਗਾੜਬਾਜੀ ਨਹੀਂ ਜੀ, ਆਮ ਸਿੰਪਲ ਸਿੱਧੀਆਂ ਸਾਫ ਪੁਲੀਆਂ ਦਿਖ ਰਹੀਆਂ ਜੀ, ਕਿਸੇ ਤਰ੍ਹਾਂ ਦੀ ਕੋਈ ਜੁਗਾੜਬਾਜੀ ਨਹੀਂ ਬਾਈ। ਆਹ ਦੇਖੋ ਪੁੱਲ ਆਹ ਦੀਆਂ ਪੁਲੀਆਂ ਆ ਗਈਆਂ ਜੀ। ਆ ਬਾਈ ਜੀ ਦੂਜੀ ਸਾਈਡ ਆ ਗਈ ਕਟਰ ਦੀ। ਆ ਪੂਰਾ ਹੈਵੀ ਡਿਊਟੀ ਆ ਲੱਗਾ ਹੈ ਜੀ, JAGATJIT ਦਾ ਆਪਣਾ ਖੁਦ ਦਾ ਜੀ। ਔਰ ਆਹ ਦੇਖ ਰਹੇ ਹੋ ਤੁਸੀਂ ਟੋਟਲ ਬੈਲਟ ਜਿਹੜੀ JAGATJIT ਨੂੰ ਫਾਈਨਰ ਦੀ ਮਿਲੂਗੀ ਬਾਈ ਜੀ, ਜੈਨੂਅਨ ਫਾਈਨਰ।
ਆਹ ਦੇਖੋ ਜੀ, ਦੂਜੀ ਸਾਈਡ ਤੇ ਪੂਲਰ ਸਿਸਟਮ ਬੈਰਿੰਗਾਂ ਦਾ ਜੀ। ਆਹ ਦੇਖੋ ਜੀ। ਔਰ ਜਿਹੜੀਆਂ ਇਹਦੀਆਂ ਪੁਲੀਆਂ ਜੀ, ਇਹ ਟੇਪਰ ਸਿਸਟਮ ਆ। ਦੇਖੋ ਜੀ, ਇਹ ਟੇਪਰ ਸਿਸਟਮ ਕੰਪਲੀਨ ਹੈ ਜੀ। ਤੁਹਾਨੂੰ ਦੱਸ ਰਹੇ ਹਾਂ ਕਿ ਪੁਲੀਆਂ ਜਿੰਨੀਆਂ ਵੀ ਇਹਦੀਆਂ ਜੀ, ਟੇਪਰ ਸਿਸਟਮ ਦੀ ਦਾ ਕੰਪਲੀਨ ਲੱਗੀ ਹੋਈ, ਟੇਪਰ ਸਿਸਟਮ ਪੁਲੀਆਂ ਜੀ, ਕੰਪਲੀਨ ਲੱਗੀ ਜੀ। ਆਹ ਨਟ ਚਾਰੇ ਖੋਲ੍ਹੋ ਅਤੇ ਇਹਨਾਂ ਵਿੱਚ ਕੱਸ ਦਿਓ ਜੀ ਅਤੇ ਕੰਪਲੀਨ ਬਾਹਰ ਆ ਜਾਂਦੀ। ਕੋਈ ਹਥੌੜਾ ਚੱਕਣ ਦੀ ਲੋੜ ਨਹੀਂ, ਕੋਈ ਲੈਣ ਨਹੀਂ ਦੇਣ ਨਹੀਂ, ਹੱਥ ਨਾਲ ਪੁਲੀ ਬਾਹਰ ਕੱਢ ਸਕਦੇ ਜੀ। ਇਹ ਬਹੁਤ ਹੀ ਆਸਾਨ ਤੇ ਸਭ ਤੋਂ ਵਧੀਆ ਤਰੀਕਾ ਜੀ ਇਸ ਦਾ ਪੁਲੀਆਂ ਦਾ। ਲਓ ਬਾਈ ਜੀ, ਤੁਹਾਨੂੰ ਹੁਣ ਦਿਖਾਤਾ ਜੀ। ਆਹ ਇਹਦਾ ਔਗਰ ਹੈ ਜੀ ਪੂਰਾ ਲੰਮਾ। ਹਾਂ, ਆਹ ਤੁਹਾਨੂੰ ਸਾਈਡ ਤੋਂ ਕਰਕੇ ਦਿਖਾ ਦਿੰਦੇ ਹਾਂ ਜੀ। ਆਹ ਦੇਖੋ, ਉਹ ਕਮਾਨੀ ਦੀ ਪੱਤੀ ਲੱਗੀ ਹੋਈ ਹੈ ਇੱਥੇ, ਪੂਰੀ ਲਚਕਦਾਰ ਕਮਾਨੀ ਦੀ ਪੱਤੀ ਲੱਗੀ ਹੋਈ ਹੈ। ਆਹ ਦੇਖੋ। ਲਓ ਬਾਈ ਜੀ, ਹੁਣ ਤੁਹਾਨੂੰ ਨਾ ਅਸੀਂ ਇਹਦਾ ਅੰਦਰੋਂ ਡਰਮ ਦਾ, ਥ੍ਰੈਸ਼ਰ ਦਾ ਸਿਸਟਮ ਦਿਖਾ ਰਹੇ ਹਾਂ। ਆਹ ਇਹਦਾ ਫੋਲਡਿੰਗ ਵਾਲਾ ਸਿਸਟਮ, ਢੱਕਣ ਉੱਪਰ ਵਾਲਾ ਜੀ। ਆਹ ਦੇਖੋ ਜੀ, ਚੱਕਿਆ ਗਿਆ ਜੀ। ਬਾਈ ਜੀ, ਆਹ ਤੁਹਾਨੂੰ ਦਿਖਾ ਰਹੇ ਹਾਂ ਜੀ ਬਲੇਡ ਬਦਲਣ ਦਾ ਸਭ ਤੋਂ ਆਸਾਨ ਤਰੀਕਾ, ਬਹੁਤ ਵਧੀਆ। ਇਹਦਾ ਦੋ ਬਲੇਡ ਇਕੱਠੇ ਖੁੱਲ੍ਹਦੇ ਜੀ, ਇਕੱਠੇ ਹੀ ਕੱਸੇ ਜਾਂਦੇ ਜੀ। ਆਹ ਦੇਖੋ, ਹਰ ਇੱਕ ਬਲੇਡ ਦੀ ਦੋਨਾਂ ਦੀ ਇਕੱਠਿਆਂ ਦੀ ਐਡਜਸਟਮੈਂਟ ਹੈ ਜੀ। ਇਕੱਲਾ ਇਕੱਲਾ ਤੁਹਾਨੂੰ ਚੀਜ਼ ਦਿਖਾ ਦਿੰਦੇ ਹਾਂ ਜੀ। ਆਹ ਇਹਦਾ ਬਾਈ ਜੀ ਪਿੱਛੇ ਦਾ ਜਾਲ ਆ ਗਿਆ ਜੀ। ਇਹਦੇ ਜਾਲ ਦੀਆਂ ਬਾਈ ਜੀ ਦੋਨੇ ਸਾਈਡਾਂ ਪਾਸਾ ਮਤਲਬ ਸਾਈਡ ਚੇਂਜ ਹੋ ਕੇ ਪੈ ਜਾਂਦੀ, ਦੋਨੇ ਸਾਈਡਾਂ ਚੱਲਦੀਆਂ ਜੀ। ਦੂਸਰੀ ਸਾਈਡ ਵੀ ਚੱਲਦੀ, ਇੱਧਰ ਵਾਲੀ ਸਾਈਡ ਵੀ ਚੱਲਦੀ, ਕਿਉਂਕਿ ਇਹਦੀ ਜਾਲ ਦਾ ਪਾਸਾ ਪਲਟ ਕੇ ਪੈ ਜਾਂਦੀ।
ਤੇ ਆਹ ਜੀ ਬਾਈ ਜੀ ਜਾਲ ਦੀ ਐਡਜਸਟਮੈਂਟ ਹੈ ਜੀ। ਉਹ ਦੇਖੋ ਤੁਸੀਂ ਉੱਧਰ ਦੇਖ ਰਹੇ ਹੋ, ਐਡਜਸਟਮੈਂਟ ਵਾਲਾ ਨਟ ਲੱਗਿਆ ਜੀ। ਇੱਧਰ ਤੁਹਾਨੂੰ ਦਿਖਾ ਦਿੰਦੇ ਆ ਜਿਹੜਾ ਜੀ, ਆਹ ਇਹਦੀ ਐਡਜਸਟਮੈਂਟ ਹੈ ਜੀ ਜਾਲ ਦਾ, ਇਹਨੂੰ ਦੂਰ ਨੇੜੇ ਕਰਨ ਵਾਸਤੇ। ਇਹ ਅੰਦਰ ਦਾ ਐਡਜਸਟਮੈਂਟ ਹੈ ਜੀ, ਉਹ ਤੁਸੀਂ ਦੇਖ ਰਹੇ ਜੀ। ਹੋਰ ਜਿਹੜੀ ਬਾਹਰ ਦਾ ਐਡਜਸਟਮੈਂਟ ਹੈ ਜੀ, ਇਹ ਬਾਹਰ ਵਾਲਾ ਐਡਜਸਟਮੈਂਟ ਹੈ ਜੀ, ਜਿਹੜਾ ਜਾਲ ਨੂੰ ਦੂਰ ਨੇੜੇ ਕਰਨ ਵਾਸਤੇ ਲੱਗਾ ਹੈ ਜੀ। ਆਹ ਬਾਈ ਜੀ ਇਹਦੇ 'ਚ ਪਲੇਟ ਲੱਗੀ ਜੀ ਦਾਣਿਆਂ ਵਾਲੇ ਝਾਰਨੇ ਨੂੰ ਸਾਫ਼ ਕਰਨ ਵਾਸਤੇ। ਇਹਨੂੰ ਖੋਲ੍ਹ ਕੇ ਆਪਾਂ ਇਹਦੇ ਵਿੱਚ ਕੋਈ ਵੀ ਕਿਸੇ ਚੀਜ਼ ਨਾਲ ਅੰਦਰੋਂ ਝਾਰਨਾ ਸਾਫ਼ ਕਰ ਸਕਦੇ ਹਾਂ ਬਾਈ। ਹੋਰ ਇਹ ਸੀ ਬਾਈ ਜੀ JAGATJIT ਸਟਰਾ ਰੀਪਰ ਦੀਆਂ ਜਿਹੜੀਆਂ ਇਹਦੇ 'ਚ ਬਾਈ ਜੀ ਖਾਸ ਖੂਬੀਆਂ ਸਨ। ਓਕੇ।